ਵੀ ਪਾਠ ਕਰਾਉਣ ਦਾ ਫਲ ਮਿਲਦਾ ਜਾਂ ਪਾਠ ਕਰਨ ਦਾ ਫਲ ਮਿਲਦਾ। ਪਹਿਲਾਂ ਤਾਂ ਆਪਾਂ ਅਖੰਡ ਪਾਠ ਦੀ ਗੱਲ ਕਰਦੇ ਹਾਂ, ਮੈਂ ਰਹਿਤ ਮਰਯਾਦਾ ਕੋਲੇ ਰੱਖੀ ਹੈ। ਉਹਦੇ ਵਿੱਚ ਬੜਾ ਸੋਹਣਾ ਲਿਖਿਆ ਵੀ ਅਖੰਡ ਪਾਠ ਕਿਸੇ ਭੀੜ ਜਾਂ ਉਤਸ਼ਾਹ ਵੇਲੇ ਕੀਤਾ ਜਾਂਦਾ। ਇਹ ਤਕਰੀਬਨ ਅਠਤਾਲੀ ਘੰਟੇ ਸੰਪੂਰਨ ਕੀਤਾ ਜਾਂਦਾ, ਮਤਲਬ ਇਸ ਤੋਂ ਵੱਧ ਸਮਾਂ ਵੀ ਲੱਗ ਸਕਦਾ ਹੈ। ਆਖਰ ਵਿੱਚ ਲਿਖਿਆ, ਇਸ ਪਾਠ ਪਾਠ ਲਗਾਤਾਰ ਬਿਨਾਂ ਰੋਕ ਤੇ ਕੀਤਾ ਜਾਂਦਾ। ਪਾਠ ਸਾਫ਼ ਤੇ ਸ਼ੁੱਧ ਹੋਵੇ, ਬਹੁਤ ਤੇਜ਼ ਪੜ੍ਹਨਾ ਜਿਸ ਤੋਂ ਸੁਣਨ ਵਾਲਾ ਕੁਝ ਸਮਝ ਨਾ ਸਕੇ, ਗੁਰਬਾਣੀ ਦੀ ਨਿਰਾਦਰੀ ਹੈ। ਅੱਖਰ ਮਾਤਰ ਦਾ ਧਿਆਨ ਰੱਖ ਕੇ ਪਾਠ ਸ਼ੁੱਧ ਤੇ ਸਾਫ਼ ਕਰਨਾ ਚਾਹੀਏ, ਭਾਵੇਂ ਸਮਾਂ ਕੁਝ ਵਧੀਕ ਲੱਗ ਜਾਏ। ਕਿੰਨੀ ਸੋਹਣੀ ਸਾਨੂੰ ਮਰਯਾਦਾ ਦੱਸੀ। ਪਰ ਨਾਲ ਇਹ ਵੀ ਲਿਖਿਆ, ਜੇ ਕੋਈ ਆਦਮੀ ਆਪ ਪਾਠ ਨਹੀਂ ਕਰ ਸਕਦਾ, ਕਿਸੇ ਚੰਗੇ ਪਾਠੀ ਕੋਲੋਂ ਸੁਣ ਲਵੇ, ਪਰ ਇਹ ਨਾ ਹੋਵੇ ਕਿ ਪਾਠੀ ਇਕੱਲਾ ਹੀ ਬਹਿ ਕੇ ਪਾਠ ਕਰਦਾ ਰਹੇ, ਸੰਗਤ ਜਾਂ ਟੱਬਰ ਦਾ ਕੋਈ ਆਦਮੀ ਨਾ ਸੁਣਦਾ ਹੋਵੇ। ਹੁਣ ਕੀ ਹੋ ਰਿਹਾ ਸਾਡੇ ਕੋਲ? ਅਖੰਡ ਪਾਠ ਸੀ ਅਸੀਂ ਆਰੰਭ ਕਰਾਇਆ, ਪੰਜ ਪੌੜੀਆਂ ਸੁਣ ਲਈਆਂ, ਨੌਵੇਂ ਮਹੱਲੇ ਦੇ ਸ਼ਲੋਕ ਉਹ ਵੀ ਬੜੀ ਮੁਸ਼ਕਲ ਦੇ ਨਾਲ ਤਿਆਰ ਹੋ ਕੇ ਆਏ, ਹੋ ਗਿਆ ਪਾਠ। ਤੇ ਜਿਨ੍ਹਾਂ ਨੇ ਸਾਡਾ ਫਾਇਦਾ ਚੁੱਕਣਾ ਸੀ ਉਹਨਾਂ ਨੇ ਚੁੱਕ ਲਿਆ। ਹੁਣ ਰੌਲਾ ਪੈ ਰਿਹਾ ਹਜੂਰ ਸਾਹਿਬ, ਤਖਤ ਸਾਹਿਬ, ਕਿਉਂਕਿ ਕੋਈ ਸੰਸਥਾ ਮਾੜੀ ਨਹੀਂ ਹੁੰਦੀ, ਤਖਤ ਸਾਹਿਬ ਕੋਈ ਮਾੜਾ ਨਹੀਂ ਹੋ ਗਿਆ, ਉਹਦਾ ਸਿਸਟਮ ਜਿਹੜਾ ਸੀ, ਤੁਸੀਂ ਹੈਰਾਨ ਹੋ ਜਾਓਗੇ ਜਾਂ ਤੁਸੀਂ ਸੁਣਿਆ ਹੋਵੇਗਾ, ਦੋ ਹਜ਼ਾਰ ਸੋਲਾਂ ਤੋਂ ਲੈ ਕੇ ਦੋ ਹਜ਼ਾਰ ਉੱਨੀ ਤੱਕ ਅਖੰਡ ਪਾਠ ਸਾਹਿਬ ਦਾ ਘਪਲਾ ਹੋ ਗਿਆ, ਸੈਂਤੀ ਲੱਖ ਰੁਪਏ ਦਾ ਘਪਲਾ ਕਰ ਗਏ ਜਿਹੜੇ ਅਖੰਡ ਪਾਠ ਬੁੱਕ ਕਰਦੇ ਸੀ। ਨਕਲੀ ਫਾਰਮ, ਨਕਲੀ ਰਸੀਦਾਂ, ਤੁਸੀਂ ਫੋਨ ਕੀਤਾ ਸਾਡਾ ਪਾਠ ਰੱਖ ਦਿਓ, ਤੁਹਾਨੂੰ ਉਹਨਾਂ ਨੇ ਹੁਕਮਨਾਮਾ ਵੀ ਭੇਜਣਾ, ਆਰੰਭ ਦਾ ਵੀ ਤੇ ਸਮਾਪਤੀ ਦਾ ਵੀ। ਨਾ ਕਿਸੇ ਨੇ ਪਾਠ ਕੀਤਾ ਤੇ ਨਾ ਕਰਵਾਇਆ, ਪੈਸਾ ਉਹਨਾਂ ਨੇ ਆਪਣੇ ਅੰਦਰ ਲੈ। ਤੇ ਕੀ ਮਤਲਬ? ਸਤਿਗੁਰੂ ਤਾਂ ਕਹਿੰਦੇ ਵੀ ਬਾਣੀ ਖੁਦ ਪੜ੍ਹੋ।